ਕਿ ਕਿਸੇ ਨਾਲ ਅੱਜ ਮਸਲਾ ਕਿਉਂ ਪਾਇਆ? ਇਹ ਗੁਰੂ ਗ੍ਰੰਥ ਸਾਹਿਬ ਕਿਸੇ ਦਾ ਨਿੱਜੀ ਜਗੀਰ ਨਹੀਂ ਆ। ਉਹਦੇ ਵਿੱਚ ਲਿਖਿਆ ਗਿਆ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਯਾਨੀ ਕਿ ਜਿਹੜਾ ਬਾਣੀ ਨੂੰ ਗੁਰੂ ਮੰਨਦਾ, ਫਿਰ ਉਹ ਸਤਿਗੁਰੂ ਰਵਿਦਾਸ ਨੂੰ ਵੀ ਗੁਰੂ ਮੰਨਦਾ, ਉਹ ਸਤਿਗੁਰੂ ਕਬੀਰ ਨੂੰ ਵੀ ਗੁਰੂ ਮੰਨਦਾ। ਅਸੀਂ ਇਕੱਲਿਆਂ ਇਕੱਲਿਆਂ ਦੀ ਬਾਣੀ ਨਹੀਂ ਚਾਹੁੰਦੇ, ਪਰ ਤੁਸੀਂ ਪਿੰਡਾਂ ਦੇ ਵਿੱਚ ਸ਼ਮਸ਼ਾਨ ਤਾਂ ਜੁਦੇ ਕਰ ਦਿੱਤੇ। ਅੱਜ ਇੱਕ ਸ਼ਬਦ ਬਦਲਿਆ ਸੀ ਗੁਰੂ ਗ੍ਰੰਥ ਸਾਹਿਬ ਦਾ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਜਿੱਧਰ ਨੂੰ ਮੂੰਹ ਆ ਉੱਧਰ ਨੂੰ ਚੱਲ ਜਾਓ। ਇਹ ਅੱਜ ਇਹ ਕੋਝੀਆਂ ਸਾਜ਼ਿਸ਼ਾਂ ਦੇ ਨਾਲ ਇਹ ਤੁਹਾਡਾ ਇਕੱਲਾ ਧਰਮ ਤੁਹਾਡਾ ਨਹੀਂ, ਇਹ ਜਿਹੜਾ ਨੀਹਾਂ ਦੇ ਵਿੱਚ ਜਿਹੜੀਆਂ ਨੀਹਾਂ ਆ, ਉਹ ਸਤਿਗੁਰੂ ਰਵਿਦਾਸ ਜੀ, ਕਬੀਰ ਜੀ ਨੇ, ਉਹਨਾਂ ਨੇ ਰੱਖੀਆਂ। ਅੱਜ ਇਸ ਕਰਕੇ ਮੈਂ ਬੇਨਤੀ ਕਰਦਾ, ਇਦਾਂ ਦੀਆਂ ਅੱਜ ਕੋਝੀਆਂ ਸਾਜ਼ਿਸ਼ਾਂ ਨਾ ਕਰੋ ਕਿ ਸਾਡੇ ਸਮਾਜ ਦੇ ਵਿੱਚ ਹੋਰ ਵੰਡੀਆਂ ਪੈਣ। ਮੇਰੀ ਤਾਂ ਇਹ ਬੇਨਤੀ ਆ, ਬਾਣੀ ਦੇ ਵਿੱਚ ਬਾਰ-ਬਾਰ 40 ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ ਦਰਜ ਵਾ। ਸਾਡੀ ਇਹ ਬੇਨਤੀ ਆ, ਇਹਨੂੰ ਬਾਣੀ ਗੁਰੂ, ਗੁਰੂ ਹੈ ਬਾਣੀ ਦੇ ਜਿਹੜਾ ਅਸੀਂ ਮੈਸੇਜ ਲੈ ਕੇ ਚੱਲੇ ਆ, ਐਸਜੀਪੀਸੀ ਇਹਨੂੰ ਸਮਝਦੀ ਵੀ ਆ, ਪਰ ਜਾਣ ਕੇ ਇਹ ਵੰਡੀਆਂ ਪਾਈਆਂ ਗਈਆਂ। ਅਸੀਂ ਕਹਿ ਰਹੇ ਹਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਨਾਮ ਕੀ?